ਮੁਰਦਾਬਾਦ ਕੰਨਾ ਪੁਲਿਸ ਮੁਰਦਾਬਾਦ ਮੁਰਦਾਬਾਦ ਕੰਨਾ ਪੁਲਿਸ ਮੁਰਦਾਬਾਦ ਕੰਨਾ ਪੁਲਿਸ ਮੁਰਦਾਬਾਦ ਕਲਕੱਤਾ ਪੁਲਿਸ ਮੁਰਦਾਬਾਦ ਕਲਕੱਤਾ ਪੁਲਿਸ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਕੰਨਾ ਪੁਲਿਸ ਮੁਰਦਾਬਾਦ ਕੰਨਾ ਪੁਲਿਸ ਮੁਰਦਾਬਾਦ ਅਜੀਬ ਦੁਨੀਆ ਕੀ ਕਰੋ ਯਾਰ ਐਡਵੋਕੇਟ ਯੂਨੀਅਨ ਜਿੰਦਾਬਾਦ ਐਡ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਕਲਕੱਤਾ ਸਰਕਾਰ ਮੁਰਦਾਬਾਦ ਬੰਗਾਲ ਸਰਕਾਰ ਮੁਰਦਾਬਾਦ ਬੰਗਾਲ ਪੁਲਿਸ ਮੁਰਦਾਬਾਦ ਹਲ ਖੰਨੇ ਦੇ ਵਿੱਚ ਸ਼ਿਵਜੀ ਮਹਾਰਾਜ ਦੇ ਮੰਦਿਰ ਦੇ ਵਿੱਚ ਜਿਸ ਹਿਸਾਬ ਦੇ ਨਾਲ ਮੂਰਤੀ ਦੀ ਬੇਅਦਲੀ ਕੀਤੀ ਗਈ ਹੈ ਮੈਂ ਸਮਝਦਾ ਕਿ ਬਹੁਤ ਹੀ ਘਨੌਣੀ ਘਟਨਾ ਹੈ ਔਰ ਇਹ ਉਸ ਸਮੇਂ ਦੇ ਉੱਤੇ ਹੋਈ ਹੈ ਜਦੋਂ ਕਿ ਖੰਨੇ ਦੇ ਨੇੜੇ ਈਸਲੂ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਬਕਾਇਦਾ ਆਮ ਆਦਮੀ ਪਾਰਟੀ ਦੀ ਕਾਨਫਰੰਸ ਚੱਲ ਰਹੀ ਸੀ ਉਸ ਸਮੇਂ ਦੇ ਉੱਤੇ ਇਸ ਤਰ੍ਹਾਂ ਦੀਆਂ ਦੁਰਭਾਗਪੂਰਨ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਜਿਨ੍ਹਾਂ ਨੂੰ ਪੁਲਿਸ ਜਿਹੜੀ ਹੈਗੀ ਆ ਕਿਸੇ ਤਰ੍ਹਾਂ ਨੱਥ ਨਹੀਂ ਪਾ ਰਹੀ ਪਿਛਲੇ ਟਾਈਮਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਕਿਵੇਂ ਅੱਗਾਂ ਵਾਲੀਆਂ ਕਿਵੇਂ ਜਿਹੜਾ ਬੇਅਦਬੀਆਂ ਹੋਈਆਂ ਉਨਾ ਸਾਰੇ ਕੁਛ ਦੇ ਉੱਤੇ ਜਿਹੜੀ ਹੈਗੀ ਆ ਸਰਕਾਰ ਸਿਆਸਤ ਕਰ ਰਹੀ ਆ ਔਰ ਇਹ ਸਰਕਾਰ ਨੂੰ ਇਸ ਗੱਲ ਤੇ ਆਪਣੇ ਆਪ ਨੂੰ ਜਿਹੜਾ ਹੈਗਾ ਠੀਕ ਕਰਨਾ ਚਾਹੀਦਾ ਦੂਜਾ ਜਿਹੜੀ ਕੋਲਕੱਤਾ ਦੇ ਵਿੱਚ ਇੱਕ ਬੱਚੀ ਦੇ ਨਾਲ ਜਿਹੜਾ ਜਬਰ ਜਨਾਹ ਹੋਇਆ ਜਿਸ ਤਰ੍ਹਾਂ ਉਸ ਦੀ ਬੇਪਤੀ ਕੀਤੀ ਗਈ ਜਿਸ ਤਰ੍ਹਾਂ ਉਸ ਦੇ ਨਾਲ ਉਸ ਤੋਂ ਬਾਅਦ ਹੁਣ ਤੱਕ ਉਹ ਕਿਸੇ ਉਹਦੇ ਦੋਸ਼ੀਆਂ ਦੇ ਉੱਤੇ ਕਾਰਵਾਈ ਨਹੀਂ ਕੀਤੀ ਗਈ ਮੈਂ ਸਮਝਦਾ ਕਿ ਸਾਰੇ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਕਾਨੂੰਨ ਦੀ ਖਿੱਲੀ ਉਡ ਰਹੀ ਆ ਔਰ ਮੈਨੂੰ ਇਹ ਲੱਗਦਾ ਹੈਗਾ ਕਿ ਇਸ ਟਾਈਮ ਦੇ ਉੱਤੇ ਕੋਟਾ ਨੂੰ ਜਿਹੜਾ ਹੈਗਾ ਆਪਣਾ ਵਜਨ ਜ਼ਰੂਰ ਦਿਖਾਉਣਾ ਚਾਹੀਦਾ ਤਾਂ ਕਿ ਜਿਹੜਾ ਕਾਨੂੰਨ ਦੀਆਂ ਧੱਜੀਆਂ ਔੜ ਰਹੀਆਂ ਉਸ ਨੂੰ ਨੱਥ ਪਾਈ ਜਾ ਸਕੇ ਸਰਮਾ ਸੈਕਟਰੀ ਬਾਰ ਐਸੋਸੀਏਸ਼ਨ ਫਟਕੜ ਸਾਹਿਬ ਅੱਜ ਦੀ ਜੋ ਇਹ ਸਟ੍ਰਾਈਕ ਹੈ ਇਕ ਤਾਂ ਜੋ ਮੰਦਪਾ ਦੀ ਘਟਨਾ ਕੋਲਕਾਤਾ ਦੇ ਵਿੱਚ ਪੀਜੀ ਟ੍ਰੇਨਿੰਗ ਜਿਹੜੀ ਇੱਕ ਡਾਕਟਰ ਸੀ ਉਹਦੇ ਨਾਲ ਜ਼ਬਰ ਜਨਾਹ ਹੋਇਆ ਤੇ ਬਾਅਦ ਵਿੱਚ ਫਰੂਟਲੀ ਮਰਡਰ ਹੋਇਆ ਤਾਂ ਉਹਦੇ ਸੰਬੰਧ ਦੇ ਵਿੱਚ ਦੂਸਰਾ ਇੱਕ ਸੈਕਰੀਲੇਜ ਦੀ ਜਿਹੜੀ ਘਟਨਾ ਹੋਈ ਹੈ ਖੰਨੇ ਦੇ ਵਿੱਚ ਸ਼ਿਪੂਰੀ ਮੰਦਿਰ ਦੇ ਵਿੱਚ ਤੋੜਪਾਨ ਕੀਤੀ ਗਈ ਹੈ ਸ਼ਿਵਲਿੰਗ ਦੇ ਨਾਲ ਉਹਦੇ ਸੰਬੰਧ ਦੇ ਵਿੱਚ ਖੰਨਾ ਬਾਰ ਵੱਲੋਂ ਜਿਹੜਾ ਇੱਕ ਮਤਾ ਪਾਇਆ ਗਿਆ ਸੀ ਰੈਜ਼ੋਲੂਸ਼ਨ ਤੇ ਉਹਨਾਂ ਨੇ ਸਾਨੂੰ ਨਾਲ ਸਟ੍ਰਾਈਕ ਕਰਨ ਦੇ ਵਿੱਚ ਸਹਿਯੋਗ ਦੇਣ ਲਈ ਸਾਨੂੰ ਅਪੀਲ ਕਰੀ ਸੀ ਉਹਦੇ ਸੰਬੰਧ ਵਿੱਚ ਇਹ ਬੜੀ ਮੰਦਭਾਗੀ ਘਟਨਾ ਹੈ ਕਿ ਬਹੁਤ ਹੀ ਧਾਰਮਿਕ ਭਾਵਨਾਵਾਂ ਜੁੜੀਆਂ ਹੋਣੀਆਂ ਤੇ ਇਹਦੇ ਨਾਲ ਇਸ ਤਰ੍ਹਾਂ ਦੀ ਵੀ ਸਮੱਸਿਆ ਲੱਗਦਾ ਕਿਉਂਕਿ ਇਹ 100 ਸਾਲ ਪੁਰਾਣਾ ਮੰਦਿਰ ਸੀ ਲੋਕਾਂ ਦੀ ਆਸਥਾ ਉਸਦੇ ਨਾਲ ਜੁੜੀ ਹੋਈ ਹੈ ਇਹਦੇ ਵਿੱਚ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਪਤਾ ਲੱਗਿਆ ਕਿ ਵੀਡੀਓ ਵੀ ਕੋਈ ਵਾਇਰਲ ਹੋ ਰਹੀ ਹੈ ਜਿਸ ਵਿੱਚ ਦੋਸ਼ੀਆਂ ਨੂੰ ਪਹਿਚਾਣਿਆ ਜਾ ਸਕਦਾ ਹੈ ਤੇ ਪੁਲਿਸ ਨੂੰ ਸਾਡੀ ਗੁਜਾਰਿਸ਼ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਕਾਬੂ ਕਰਕੇ ਸਖਤ ਸਖਤ ਕਾਰਵਾਈ ਕੀਤੀ ਜਾਵੇ